ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਅਲਗੋਂ ਕੋਠੀ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਨੇੜੇ ਭਿੱਖੀ ਪਿੰਡ ਆ ਗਿਆ। ਪਿੱਠੀ ਭਿੱਖੀ ਪਿੰਡ ਦੇ ਬਿਲਕੁਲ ਨਜ਼ਦੀਕ ਅਲਗੋਂ ਕੋਠੀ ਆ, ਕਸਬਾ ਸ਼ਹਿਰ ਆ ਅਮਰਕੋਟ ਨੂੰ ਜਾਂਦੇ ਆ। ਤੇ ਉੱਥੋਂ ਤੁਹਾਨੂੰ ਇੱਕ ਇਹ ਝੋਟੀ ਦੀ ਵੀਡੀਓ ਆਪਾਂ ਪਹਿਲਾਂ ਵੀ ਕੀਤੀ ਸੀ, ਉਹ ਮਾਲਕਾਂ ਨਾਲ ਗੱਲ ਕਰਾਂਗੇ ਵੀ ਕੀ ਕਾਰਨ ਬਣਿਆ, ਨਹੀਂ ਵਿਕੀ ਜਾਂ ਕੀ ਗੱਲ ਹੋਈ। ਅੱਜ ਤੁਹਾਨੂੰ ਤਿਆਰ ਦੀ ਵੀਡੀਓ ਫੇਰ ਵਿਖਾਉਣ ਲੱਗੇ ਆ, ਵੇਖਿਓ। ਆਜੋ ਡਿਟੇਲ ਲੈਨੇ ਆ, ਕਿਹੜਾ ਸੂਆ ਸੂੰਦੀ ਆ, ਕੀ ਲੇਖਾ ਜੋਖਾ ਮਾਲਕਾਂ ਤੋਂ ਪੁੱਛ ਕੇ ਸਾਂਝਾ ਕਰਦੇ ਆ। ਜਿਹੜੇ ਸੱਜਣ ਦੇ ਪਸੰਦ ਆ ਗਈ, ਕਰਕੇ ਤਸੱਲੀ ਖਰੀਦਦਾਰੀ ਕਰ ਲਿਓ।
ਹਾਂਜੀ,
ਭਾਊ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਕਿਰਪਾ ਕਿਰਪਾ ਤੁਹਾਡੀ, ਚੜ੍ਹਦੀ ਕਲਾ, ਚੜ੍ਹਦੀ ਕਲਾ। ਫੋਸ ਠੀਕ ਠੀਕ ਹੈ, ਫੋਸ ਕਰਦੀ ਵਿਖਾ ਦੇ ਕਰ ਭਾਰ ਪੂਰ ਕੇ।
ਆਪਣਾ ਐਡਰੈਸ ਦੇ ਦਿਓ ਪਹਿਲਾਂ। ਠੋਸ ਕਰਦੀ ਦਾ ਕੀ ਵਿਖਾਵਾਂਗੇ?
ਮੈਂ ਕਿਹਾ ਕੋਈ ਨਾ ਭਾਰ ਪੂਰ ਨਾ ਪਾਉਂਦੀ ਹੋਵੇ।
ਨਹੀਂ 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 ਨਹੀਂ। ਤੇ ਤੁਸੀਂ ਆਪਣਾ ਐਡਰੈਸ ਦੱਸੋ,
ਐਡਰੈਸ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਅਲਗੋਂ ਕੋਠੀ,
ਨੰਬਰ ਜੀ।
ਨੰਬਰ ਅਠਾਸੀ ਸੱਤ ਵੀਹ ਇਕੱਤੀ ਚਾਰ ਸੌ ਚਾਲੀ।
ਤੇ ਇਹ ਆਪਾਂ ਝੋਟੀ ਦੀ ਪਹਿਲਾਂ ਵੀ ਵੀਡੀਓ ਕੀਤੀ ਦੋ ਤਿੰਨ ਦਿਨ ਪਹਿਲਾਂ, ਕੀ ਕਾਰਨ ਬਣਿਆ ਦੱਸ ਦਿਓ ਸੱਚਾਈ ਭੈਣ ਭਰਾਵਾਂ ਨੂੰ।
ਉਹ ਜੀ ਜਦੋਂ ਘੰਟਾ ਕੁ ਚੱਲੀ ਵੀਡੀਓ ਤੇ ਅੱਧਾ ਘੰਟਾ, ਉਦੋਂ ਰੇਟ ਮੰਗਦਾ ਰਿਹਾ ਮੈਂ, ਤੇ ਜਦੋਂ ਰੇਟ ਹੋਇਆ ਇਹਦਾ ਤੇ ਚਲੋ ਸਾਈ ਉਹਨਾਂ ਪਾਈ, ਤੇ ਬਾਅਦ ਚ ਕਈਆਂ ਭੈਣ ਭਰਾਵਾਂ ਨੇ ਮੈਂ ਸਾਰਿਆਂ ਨੂੰ ਨਾ ਕਰਤੀ ਵੀ ਝੋਟੀ ਸੇਲ ਹੋ ਗਈ।
ਠੀਕ ਆ।
ਜਦੋਂ ਪਾਈ ਵੀਡੀਓ ਤੋਂ ਬਾਅਦ ਦੇ ਵਿੱਚ ਮੈਂ ਉਹਨਾਂ ਨੂੰ ਉਹਨਾਂ ਮੇਰੇ ਤੀਜੇ ਦਿਨ ਦਾ ਕਰਾਰ ਕੀਤਾ ਸੀ ਪੈਸੇ ਵੀ ਭਾਜੀ ਬਣਾ ਕੇ ਆਵਾਂਗੇ, ਤੇ ਮੁੜ ਕੇ ਆਂਹਦੇ ਪੈਸੇ ਨਹੀਂ ਬਣੇ ਤੇ ਭਾਜੀ ਕਿੱਦਾਂ?
ਹਾਂ
ਮੈਂ ਕਿਹਾ ਭਾਜੀ ਤੁਹਾਡੀ ਚਲੋ ਮਰਜ਼ੀ ਆ, ਤੇ ਇਸ ਕਰਕੇ ਫਿਰ ਮੈਂ ਵੀਡੀਓ ਪਵਾਤੀ।
ਹਾਂਜੀ।
ਮੈਂ ਕਿਹਾ ਚਲੋ ਸਾਈ ਉਹਨਾਂ ਪਾਈ ਵੀਹ ਹਜ਼ਾਰ ਰੁਪਇਆ।
ਸਾਈ ਕਿੰਨੀ ਪਾਈ ਸੀ ਉਹਨਾਂ ਨੇ? ਵੀਹ ਹਜ਼ਾਰ ਪਾਈ ਸੀ।
ਹਾਂਜੀ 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 ਹਾਂਜੀ, ਉਹ ਵਾਪਸ ਦੇਣੀ ਹੈ ਜੀ, ਦੇਣੀ ਦੇਣੀ ਦੇਣੀ।
ਫਿਰ ਵਾਪਸ ਦੇਤੀ ਆ ਕਿ ਨਹੀਂ? ਵਾਪਸ ਦੇਤੀ ਉਹ? ਦੇਣੀ ਆ, ਹਜੇ ਕੋਲੇ ਹੀ ਆ।
ਉਹਦੇ ਵੀ ਭਲਕੇ ਕਰਦੀ, ਮੈਂ ਚਲ ਭਲਕੇ ਕਰਦਾ।
ਠੀਕ ਆ, ਕਹਿੰਦੇ ਵੀ ਕਰ ਦਿਓ ਵਾਪਸ, ਸਾਈ ਤੇਰੇ ਕੋਲੇ ਹੀ ਪਈ ਆ।
ਹਾਂਜੀ, ਸਾਈ ਕੋਈ ਮੇਰੇ ਪਈ ਆ।
ਠੀਕ ਆ। ਇਹ ਸੂਆ ਪਹਿਲਾ
ਹਾਂਜੀ ਹਾਂਜੀ,
ਪਹਿਲਾ ਸੂਆ ਤੇ ਦਿਨ ਕਿੰਨੇ ਲੈ ਜੂ ਹਜੇ?
ਦਿਨ ਜੀ ਲੈਂਦੀ ਹੁਣ ਤੁਹਾਡੇ ਸਾਹਮਣੇ ਹੀ ਆ, ਕੋਈ ਸੱਤ ਅੱਠ ਦਿਨ ਕਰਦੀ ਹੈ।
ਹਾਂ, ਹਫਤਾ ਦਸ ਦਿਨ ਲੈ ਜੂਗੀ ਹਨਾ।
ਹਾਂਜੀ
ਠੀਕ ਆ ਠੀਕ ਆ। ਬਾਕੀ ਭਾਰ ਪਿੱਛੇ ਦੀ ਤਾਂ ਗਾਰੰਟੀ ਆ ਤੇ ਥਣ ਇੱਥੇ ਆ ਕੇ ਅਗਲਾ ਕੇ ਵੇਖ ਕੇ ਲੈ ਜੇ।
ਹਾਂਜੀ ਹਾਂਜੀ, ਤਾਂ ਇੱਥੇ ਆਣ ਕੇ ਵੇਖ ਕੇ ਲੈ ਜੀ।
ਠੀਕ ਆ, ਤੂਰ ਕਰਾ ਦਈਏ ਚੈੱਕ ਇਹਦੀ, ਲਿਆਓ ਕੱਢਿਓ ਬਾਹਰ ਇਹਨੂੰ।
ਹਾਂਜੀ,
ਇਹ ਸੱਜਣੋ ਮੂੰਹੋਂ ਚਾਰ ਦੰਦ ਦਾ, ਪਹਿਲਾ ਸੂਆ ਸੂੰਦੀ ਝੋਟੀ ਆ, ਬੜੀ ਚੰਗੀ ਸਾਂਭੀ ਵੀ ਆ। ਉਦਣ ਵੀ ਤੁਹਾਨੂੰ ਵੀਡੀਓ 'ਚ ਵਿਖਾਈ ਸੀ ਤੇ ਉਹਦੇ ਕਾਰਨ ਤੁਹਾਨੂੰ ਇਹਨਾਂ ਦੇ ਮਾਲਕਾਂ ਨੇ ਸੱਚਾਈ ਦੱਸੀ ਆ।
ਵੀਡੀਓ ਮੰਜਾ ਪਰਾ ਕਰ ਪਿਆ।
ਬਾਕੀ ਜੇ ਕੋਈ ਸੱਜਣ ਕਨਫਰਮ ਕਰਨੀ ਚਾਹੇ ਇਹ ਗੱਲ, ਉਹਨਾਂ ਮਾਲਕਾਂ ਤੋਂ ਕਰ ਵੀ ਸਕਦਾ। ਠੀਕ ਆ। ਬਾਕੀ ਜਿੰਨੀ ਚੀਜ਼ ਆਪਾਂ ਨੂੰ ਪਤਾ ਉਹ ਤੁਹਾਨੂੰ ਦੱਸਤੀ। ਪਲੀ ਸੰਭੀ ਆ, ਨਿੱਗਰ ਆ, ਕੱਦ ਸੋਹਣਾ, ਪਹਿਲਾ ਸੂਆ ਸੂੰਦੀ ਝੋਟੀ। ਜੇ ਕੋਈ ਡੱਬੀ ਲੱਭਦਾ ਸੀ ਨੀਲੀ ਰਾਵੀ ਦੀ ਤਾਂ ਇਹਨਾਂ ਨਾਲ ਸੰਪਰਕ ਕਰ ਲਿਓ। ਇਹ ਅਲਗੋਂ ਕੋਠੀ ਖੜੀ ਆ। ਲੈ ਚਲੋ, ਲੈ ਚਲੋ ਸ਼ਾਹ, ਲੈ ਚਲੋ।
ਵੇਖੋ ਖੁੱਲਣੀ ਸਟਾਰਟ ਹੋ ਗਈ ਆ ਸੱਜਣੋ ਥੱਲਿਓਂ। ਉਦਣ ਨਾਲੋਂ ਮੰਨ ਲਓ ਵੀ ਵਾਹਵਾ ਖੁੱਲ੍ਹ ਆਈ ਆ, ਉਦਣ ਘੱਟ ਸੀਗੀ, ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੀ ਆ, ਤੇ ਸੋਹਣੀ ਤੁਰੀ ਹੋਈ ਆ ਥੱਲਿਓਂ, ਕਰ ਲਓ ਚੈੱਕ। ਤੇ ਬਾਕੀ ਸੁਭਾਅ ਤੁਹਾਡੇ ਸਾਹਮਣੇ ਆ, ਨਰਮ ਆ। ਲੈ ਚਲੋ ਮੋੜ ਲਓ ਵੀਰ, ਮੋੜ ਲਓ। ਠੀਕ ਆ, ਗਜਾਈ ਹੋਈ ਆ ਸੱਜਣੋ, ਮੂੰਹ ਫੜ ਕੇ ਜਿਹੜੀ ਮਰਜ਼ੀ ਚੀਜ਼ ਦੇ ਦਿਓ। ਦੇਖੋ ਵੇਖੋ ਸੱਜਣੋ, ਤੁਰਦੀ ਦਾ ਲੇਵਾ ਭਾਂਡਾ ਚੈੱਕ ਕਰ ਲਓ। ਜਿਹੜਾ ਸੱਜਣ ਖਰੀਦਦਾ ਉਹ ਆਪਣੀ ਤਸੱਲੀ ਕਰ ਸਕਦਾ, ਕਿਉਂਕਿ ਉਹਨੇ ਪੈਸੇ ਲਾਉਣੇ ਆ ਸੱਜਣੋ।
ਜਿਹੜਾ ਜੀ ਉਹ
ਤੇ ਬਾਬਾ ਜੀ ਇਹਦਾ ਅੱਜ ਰੇਟ ਵੀਡੀਓ 'ਚ ਕਰ ਦਈਏ, ਕੀ ਰੇਟ ਕਰੋਗੇ?
ਚਲੋ ਜੀ ਕਰ ਦਿੰਦੇ ਅੱਜ ਜਿਹੜਾ ਜਾਇਜ਼ ਉਤਰਮ ਭਾਵੇਂ ਜੋ ਮਰਜ਼ੀ, ਭਾਵੇਂ ਤਿੰਨ ਲੱਖ ਕਰੀਏ, ਚਾਰ ਲੱਖ, ਦੋ ਲੱਖ ਵੀਹ ਹਜ਼ਾਰ ਰੁਪਇਆ ਰੇਟ ਹੈ।
ਦੋ ਲੱਖ ਠੀਕ ਹੈ ਜੀ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਰੇਟ ਆ ਸੱਜਣੋ।
ਵੀਹ ਹਜ਼ਾਰ।
ਇਹ ਹੁਣ ਤੁਸੀਂ ਜਿਹੜਾ ਸੱਜਣ ਖਰੀਦਣੀ ਚਾਹੁੰਦਾ ਉਹ ਭਰਾਓ ਸੰਪਰਕ ਕਰਿਓ। ਮੱਝ ਵਿਖਾਤੀ ਆ ਤੁਹਾਨੂੰ, ਸਾਰਾ ਲੇਖਾ ਜੋਖਾ ਪੁੱਛਤਾ ਅੱਗੋਂ ਕੋਠੀ ਖੜੀ ਆ, ਨੰਬਰ ਸਕਰੀਨ ਤੇ ਲਾਤਾ ਵਾ। ਇਹਨਾਂ ਦੀ ਚੀਜ਼ ਆ, ਮੁੱਲ ਇਹਨਾਂ ਦਾ ਵਾ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।